ਵਾਲਿਆਂ ਤੋਂ ਤੇ ਪੁਲਿਸ ਨੂੰ ਕਿਹਾ ਕਿ ਇਹਨੂੰ ਹੱਥ ਨਹੀਂ ਲਾਉਣਾ। ਅੱਜ ਗੈਂਗਸਟਰ ਰਾਜ ਕਰ ਰਹੇ ਹੈ, ਗੁੰਡਾਗਰਦੀ ਰਾਜ ਹੈ, ਕੋਈ ਚੇਨ ਖਿੱਚ ਲੈਂਦਾ ਹੈ, ਕੋਈ ਪਰਸ ਖਿੱਚ ਲੈਂਦਾ ਹੈ, ਕੋਈ ਬੈਂਕ ਲੁੱਟ ਲੈਂਦਾ ਹੈ। ਆਪਣੇ ਪੰਜਾਬ ਦੇ ਵਪਾਰੀ ਦੂਜੇ ਸੂਬਿਆਂ 'ਚ ਵਪਾਰ ਕਰਨ ਚਲੇ ਗਏ ਕਿਉਂਕਿ ਉਹਨਾਂ ਨੂੰ ਡਰ ਲੱਗਣ ਲੱਗ ਗਿਆ। ਇਹਨਾਂ ਦਾ ਪਿਛੋਕੜ ਦੇਖੋ, ਇਹਨਾਂ ਦੇ ਲੀਡਰਾਂ ਦਾ, ਕਟਾਰੂ ਚੱਕ ਵਰਗੇ, ਤੁਹਾਨੂੰ ਪਤਾ ਕਿਹੋ ਜਿਹੇ ਕੰਮ ਕਰਦੇ ਨੇ। ਕੱਲਿਆਂ ਨੇ ਜੇ ਹਜ਼ਾਰਾਂ ਜਿੰਨੇ ਬੰਦੇ ਅੱਧੇ ਕਟਾਰੂ ਚੱਕ ਹੀ ਹੈ, ਲੁੱਟਦੇ ਹੈ, ਬੁਰਾ ਹਾਲ ਕਰਦੇ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਜਿਹੜੀ ਕਰਨਾ ਹੈ, ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਫੌਜ ਹੈ, ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਤੁਹਾਡੀ ਪਾਰਟੀ ਹੈ। ਅਕਾਲੀ ਦਲ ਦਾ ਮਤਲਬ ਪੰਜਾਬ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆਹੀ ਕਾਰਨ ਹੈ ਪੰਜਾਬ ਤਰੱਕੀ ਉਦੋਂ ਹੀ ਆਉਂਦੀ ਹੈ ਜਦੋਂ ਅਕਾਲੀ ਦਲ ਦੀ ਸਰਕਾਰ। ਜੇ ਤੁਸੀਂ ਇੱਥੇ ਅਮਨ ਸ਼ਾਂਤੀ ਚਾਹੁੰਦੇ ਹੋ, ਭਾਈਚਾਰਕ ਸਾਂਝ ਚਾਹੁੰਦੇ ਹੋ, ਫਿਰ ਆਪਣੇ ਕੋਲ ਕੋਈ ਚਾਰਾ ਨਹੀਂ, ਵਾਪਸ ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆਈਏ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਜੇ ਆਪਾਂ ਤਜਰਬੇ ਕਰਨੇ ਨਾ ਛੱਡੇ ਤੇ ਬਹੁਤ ਵੱਡਾ ਨੁਕਸਾਨ ਹੋ ਜਾਊਗਾ ਆਪਣਾ। ਦੇਖੋ, ਚੀਮਾ ਸਾਹਿਬ ਵਧੀਆ ਨੇਕ ਇਨਸਾਨ ਹੈ ਤੇ ਸਭ ਤੋਂ ਵੱਡੀ ਗੱਲ ਹੈ ਆ ਬਾਦਲ ਸਾਡੇ ਨਾਲ ਬੜਾ ਨਜ਼ਦੀਕੀ ਸੰਬੰਧ ਹੈ, ਸ਼੍ਰੀ ਹਰਗੋਬਿੰਦਪੁਰ ਦੇ ਰਹਿਣ ਵਾਲੇ ਆ। ਜਿਹੜੀ ਕੋਈ ਚੰਗਾ ਵਕੀਲ ਕਰ ਲੇ ਨਾ ਪਾਰਟੀ, ਮਾੜੇ ਕੇਸ ਨੂੰ ਵੀ ਜਿਤਾਉਂਦੀ ਹੈ। ਜੇ ਮਾੜਾ ਵਕੀਲ ਹੋਏ ਤੇ ਚੰਗੇ ਕੇਸ ਨੂੰ ਵੀ ਹਰਾਉਂਦਾ ਹੈ। ਆਪਣਾ ਜਿਹੜਾ ਪਠਾਨਕੋਟ, ਭੋਆ, ਸੁਜਾਨਪੁਰ ਆ ਰਿਹਾ ਬੀਜੇਪੀ ਦੇ ਹੱਥ 'ਚ, ਤੇ ਤੁਸੀਂ ਜਾਣਦੇ ਹੋ ਅਕਾਲੀ ਦਲ ਦੇ ਕੰਮ ਵਰਕਰਾਂ ਦਾ ਕੰਮ ਕਰਨ ਦਾ ਤਰੀਕਾ, ਲੀਡਰਾਂ ਦਾ ਤੇ ਬੀਜੇਪੀ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਹੁਣ ਆ ਤੁਹਾਨੂੰ ਚਿੰਤਾ ਲਾਹ ਦਿਓ, ਤੁਹਾਡੇ ਕੋਲੇ ਚੀਮਾ ਸਾਹਿਬ ਆ ਗਏ ਹੈ। ਹਲੇ ਇਸ ਇਲਾਕੇ 'ਚ ਬਹੁਤ ਕੰਮ ਕਰਨ ਵਾਲਾ ਹੈ। ਆ ਤੁਸੀਂ ਸਾਰਾ ਬਾਰਡਰ ਹੈ, ਦਰਿਆ ਦਾ ਇਲਾਕਾ ਹੈ, ਬੜੇ ਪੁਲ ਚਾਹੀਦੇ ਹੈ, ਬੜੀਆਂ ਚੀਜ਼ਾਂ ਚਾਹੀਦੀਆਂ। ਤੁਹਾਨੂੰ ਇੱਕ ਪਰਿਵਾਰ ਦਾ ਜੀ ਦੇ ਕੇ ਜਾ ਰਹੇ ਹੈ। ਤੁਹਾਨੂੰ ਇਹਨਾਂ ਦੀ ਇੰਨੀ ਨੇੜਤਾ ਹੈ ਕਿ ਅਸੀਂ ਕਿਸੇ ਚੀਜ਼ ਤੇ ਨਾ ਨਹੀਂ ਕਰ ਸਕਦੇ। ਇਸ ਕਰਕੇ ਮੈਂ ਵਧਾਈ ਦੇਣਾ ਚਾਹੁੰਦਾ ਸੁਜਾਨਪੁਰ ਹਲਕੇ ਦੇ ਸਾਰੇ ਵਰਕਰਾਂ ਦਾ। ਭਾਵੇਂ ਗੁਪਤਾ ਜੀ ਛੱਡ ਕੇ ਚਲੇ ਗਏ, ਪਰ ਕੱਲੇ ਗਏ ਐ, ਸਾਰੇ ਵਰਕਰਾਂ ਖੜੇ, ਡਾਂਗ ਵਾਂਗੂ ਖੜੇ ਆ, ਤੁਹਾਡਾ ਦਿਲ ਦੀ ਤਰ੍ਹਾਂ। ਤੇ ਮੈਂ ਤੁਹਾਨੂੰ ਇੰਨਾ, ਮੈਂ ਬੜਾ ਖੁਸ਼ ਹੋਇਆ ਅੱਜ ਸਵੇਰ ਦਾ। ਮੈਂ ਦੀਨਾਨਗਰ, ਭੋਆ, ਸੁਜਾਨਪੁਰ, ਹੁਣ ਪਠਾਨਕੋਟ ਚੱਲੇ ਆ। ਦੇਖੋ, ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹਾਂ, ਪਰ ਮੈਂ ਦੇਖਿਆ ਇੰਨਾ ਲੋਕਾਂ ਦਾ ਪਿਆਰ ਮਿਲ ਰਿਹਾ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਅਗਲੇ ਚਾਰਾਂ ਸੀਟਾਂ ਤੇ ਅਕਾਲੀ ਦਲ ਦੇ ਐਮਐਲਏ 2027 ਚ ਬਣਨਗੇ, ਮੈਂ ਤੁਹਾਨੂੰ ਗਾਰੰਟੀ ਦੇ ਦਿੰਦਾ।
ਐਂਡ ਜਿਸ ਦਿਨ ਅਕਾਲੀ ਦਲ ਦੇ ਐਮਐਲਏ ਹੋ ਗਏ, ਫਿਰ ਦੇਖਿਓ ਤੁਹਾਨੂੰ ਨਜ਼ਾਰਾ ਆ ਜਾਊਗਾ। ਜਿੰਨੀ ਤਰੱਕੀ ਇੱਥੇ ਹੋਣੀ ਹੈ, ਜਿੰਨੀ ਤਰੱਕੀ ਇੱਥੇ ਹੋਣੀ ਹੈ, ਤੁਸੀਂ ਭੁੱਲ ਜਾਓਗੇ ਉਹ ਪੁਰਾਣੇ ਦਿਨ। ਇਸ ਕਰਕੇ ਆਓ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹਣਾ, ਥੀਨ ਡੈਮ ਇੱਕ ਐਜੀ ਜਗ੍ਹਾ ਹੈ ਜਿੱਥੇ ਪਿਛਲੀ ਵਾਰ ਤੁਹਾਨੂੰ ਯਾਦ ਹੋਊਗਾ ਜੋ ਸਰਕਾਰ ਸੀ, ਮੈਂ ਦੁਨੀਆ ਦੇ ਸਾਰੇ ਵੱਡੇ ਹੋਟਲ ਵਾਲੇ ਇੱਕ ਦਿਨ ਹੈਲੀਕਾਪਟਰ ਤੇ ਇੱਥੇ ਲੈ ਕੇ ਆਇਆ ਸੀ। ਮੈਂ ਮਾਸਟਰ ਪਲਾਨ ਬਣਾ ਲਿਆ ਸੀ, ਇੱਥੇ ਪਹਿਲਾ ਹਿਲ ਸਟੇਸ਼ਨ ਬਣਾਉਣਾ, ਇੱਥੇ ਵੱਡੇ ਵੱਡੇ ਹੋਟਲ ਬਣਾਉਣੇ, ਇੱਕ ਸਿਟੀ ਸ਼ਹਿਰ ਬਣਾਉਣਾ, ਉੱਥੇ ਵਸਾਉਣਾ। ਤਕਰੀਬਨ 50,000 ਕਰੋੜ ਰੁਪਏ ਦੀ ਇਨਵੈਸਟਮੈਂਟ ਇੱਥੇ ਆਉਣ ਲੱਗੀ ਸੀ, ਪਰ ਸਰਕਾਰ ਬਦਲ ਗਈ। ਪਰ ਜਿਸ ਦਿਨ ਸਰਕਾਰ ਆ ਗਈ, ਤੁਸੀਂ ਦੇਖੋਗੇ ਆ ਥੀਨ ਡੈਮ ਇਲਾਕਾ ਇੱਕ ਕੱਲਾ ਇੰਡੀਆ ਦਾ ਨਹੀਂ, ਇੰਟਰਨੈਸ਼ਨਲੀ ਡਿਵੈਲਪਡ ਇੱਕ ਟੂਰਿਜ਼ਮ ਹੱਬ ਬਣ ਜਾਣਾ ਹੈ। ਤੇ ਮੈਂ ਇੰਨਾ ਹੀ ਕਹਿਣਾ ਚਾਹਣਾ, ਹਲੇ ਤੁਸੀਂ ਸੋਚ ਨਹੀਂ ਸਕਦੇ ਕਿਸ ਲੈਵਲ ਦੀ ਪਲੈਨਿੰਗ ਅਸੀਂ ਕਰੀ ਬੈਠੇ ਸੀ। ਪਰ ਆ ਜਿਹੜੇ 7-8 ਸਾਲ ਖਰਾਬ ਹੋ ਗਏ ਹੈ, ਪਰ ਮੈਂ ਇੰਨਾ ਕਹਿਣਾ ਚਾਹਣਾ, ਜਿਸ ਦਿਨ ਸਰਕਾਰ ਆ ਗਈ, ਆ ਟੂਰਿਜ਼ਮ ਹੱਬ ਐਜਾ ਬਣੂਗਾ। ਅੱਜ ਇਹਨਾਂ ਦੀ ਜਿਹੜੀ ਸੋਚ ਹੈ ਮਿਨੀ ਗੋਆ, ਇਹ ਤਾਂ ਕੁਝ ਵੀ ਨਹੀਂ ਹੈ। ਜਿਸ ਲੈਵਲ ਦੇ ਅਸੀਂ ਸੋਚੀ ਬੈਠੇ ਹਾਂ, ਜਿਸ ਲੈਵਲ ਦਾ ਕੰਮ ਅਸੀਂ ਕਰਨ ਲੱਗੇ ਹਾਂ। ਸੋ ਇਸ ਕਰਕੇ ਮੈਂ ਆਹੀ ਬੇਨਤੀ ਕਰਦਾ ਹਾਂ, ਚੀਮਾ ਸਾਹਿਬ ਨੂੰ ਜਿਤਾ ਦਿਓ, ਫਿਰ ਉਹਦੇ ਬਾਅਦ ਟੈਨਸ਼ਨ ਮੁੱਕ ਜੂਗੀ ਤੁਹਾਡੀ, ਇੱਕ ਵਧੀਆ ਵਕੀਲ ਬਣੂਗਾ ਤੇ ਤੁਹਾਡੀ ਸਰਕਾਰ ਨੇ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਤੇ ਮੈਂ ਅੱਜ ਇੱਕ ਗੱਲ ਦੇਖੀ ਹੈ, ਮੈਂ ਸਾਰੇ ਪੰਜਾਬ 'ਚ ਘੁੰਮ ਕੇ ਆਇਆ, ਤਕਰੀਬਨ 3 ਮਹੀਨੇ ਮੈਂ ਯਾਤਰਾ 'ਚ ਰਿਹਾ, ਇੰਨੇ ਲੋਕੀ ਦੁਖੀ ਹੈ ਝਾੜੂ ਵਾਲਿਆਂ ਤੋਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜਿੱਥੇ ਭਗਵੰਤ ਮਾਨ ਜਾਂਦਾ ਉਹਨੂੰ ਭਜਾਉਂਦੇ ਆ। ਹੁਣੀ ਮੌੜ ਮੰਡੀ ਗਿਆ ਸੀ ਭਜਾਇਆ, ਮਾਨਸਾ ਭਜਾਇਆ, ਇੱਧਰਲੇ ਪਾਸੇ ਰਾਮਪੁਰਾ ਭਜਾਇਆ, ਹੁਣ ਤਾਂ ਜਾਣੋਂ ਹੀ ਛੱਡ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਠੱਗਾਂ ਦੀ ਸਰਕਾਰ ਹੈ। ਤੇ ਮੈਂ ਇੱਕ ਗੱਲ ਦੇਖੀ ਹੈ, ਤੁਸੀਂ ਹੈਰਾਨੀਜਨਕ ਰਿਜ਼ਲਟ ਦੇਖੋਗੇ, ਤੁਸੀਂ ਹੈਰਾਨ ਰਹਿ ਜਾਓਗੇ। ਘੱਟ ਤੋਂ ਘੱਟ 10 ਤੋਂ ਵੱਧ ਪਾਰਲੀਮੈਂਟ ਸੀਟਾਂ ਕੱਲਾ ਅਕਾਲੀ ਦਲ ਜਿੱਤੂਗਾ। ਤੇ ਅਸੀਂ ਲੜ ਰਹੇ ਕੱਲੇ ਤੁਹਾਡੇ ਕਰਕੇ ਹੀ। ਅਸੀਂ ਦੇਖਣਾ ਚਾਹੁੰਦੇ ਹਾਂ ਕਿ ਲੋਕੀ ਪੰਜਾਬ ਨਾਲ ਖੜਦੇ ਆ, ਪੰਜਾਬ ਦੀ ਖੇਤਰੀ ਪਾਰਟੀ ਨਾਲ ਖੜਦੇ ਆ ਜਾਂ ਦਿੱਲੀ ਵਾਲੇ ਲੁਟੇਰਿਆਂ ਨਾਲ ਖੜਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।